ਨਵੇਂ ਗਾਣੇ ਦੀ ਸ਼ੂਟਿੰਗ ਚੱਲ ਰਹੀ ਹੈ, ਕਿਹਦੀ ਚੱਲ ਰਹੀ ਹੈ, ਤੁਸੀਂ ਆਪ ਹੀ ਵੇਖ ਲਓ। Joban Sandhu, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, thank you ਜੀ, ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।
ਸੋ ਸਭ ਤੋਂ ਪਹਿਲਾਂ ਇੰਨੀ ਗਰਮੀ ਹੋ ਰੱਖੀ ਹੈ, ਅੱਜ ਤਾਂ ਫਿਰ ਵੀ ਮੌਸਮ ਖੈਰ ਥੋੜ੍ਹਾ ਜਿਹਾ ਠੀਕ ਹੈ।
ਹਾਂਜੀ, ਬਾਰਿਸ਼ ਹੋ ਗਈ।
ਹਾਂ, ਸੋ ਇੰਨੀ ਗਰਮੀ ਵਿੱਚ ਤੁਸੀਂ ਸ਼ੂਟ ਕਰ ਰਹੇ ਹੋ ਸਵੇਰ ਤੋਂ, ਕਿੰਨਾ ਔਖਾ ਲੱਗ ਰਿਹਾ?
ਨਹੀਂ, ਔਖਾ ਤਾਂ ਹੈ ਹੀ ਹੈ ਜੀ, ਲੇਕਿਨ ਜਿਵੇਂ ਅੱਜ ਸਵੇਰੇ ਬਾਰਿਸ਼ ਹੋਈ ਹੈ, ਉਹਦੇ ਕਰਕੇ ਫਿਰ ਵੀ ਕਾਫੀ ਫਰਕ ਪੈ ਗਿਆ। ਲੇਕਿਨ ਸਾਡਾ ਕੀ ਹੈ ਕਿ ਸਾਡਾ ਜਿਹੜਾ ਗਾਣਾ ਹੈ ਉਹ ਸਾਰਾ ਇਨਡੋਰ ਹੈਗਾ ਹੈ ਨਾ, ਆਲਮੋਸਟ 90% ਇਨਡੋਰ ਆ, ਤੇ ਅੰਦਰ ਏਸੀ ਉਸੀ ਚੱਲਦੇ ਪਿਆ, ਬਾਕੀ ਚੱਲ ਰਿਹਾ ਕੰਮ, ਕੋਈ ਗੱਲ ਨਹੀਂ। ਹਾਂਜੀ
ਸੋ ਗਾਣਾ ਹੈ ਕਿ ਇਸ ਵਾਰ ਕੀ ਪਰੋਸ ਰਹੇ ਹੋ ਦਰਸ਼ਕਾਂ ਲਈ?
ਹਾਂ। ਸਾਡਾ ਗਾਣਾ ਪਹਿਲਾਂ ਆਇਆ ਸੀ ਜੀ ਗੁਜ਼ਾਰਿਸ਼ਾਂ, ਤੇ ਉਹ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਸੋਹਣਾ ਗਿਆ ਗਾਣਾ। ਸੋ ਉਸੇ ਦੀ ਤਰਜ਼ ਤੇ ਇੱਕ ਸੈਡ ਗਾਣਾ ਆ, ਤੇ ਕੁੜੀ ਮੁੰਡੇ ਦੀ ਕਹਾਣੀ ਹੈ ਜੀ। ਤੇ ਉਹਦੇ ਵਿੱਚ ਜਿਹੜਾ ਮੈਂ ਤੁਹਾਨੂੰ ਥੋੜ੍ਹਾ ਜਿਹਾ ਕੰਸੈਪਟ ਦੱਸ ਦਿੰਦਾ ਕਿੱਦਾਂ ਦਾ ਹੈਗਾ ਆ, ਕਿ ਜਿੱਦਾਂ ਮੁੰਡਾ ਹੈਗਾ ਆ ਉਹ ਇੱਕ ਸੱਟੇਬਾਜ਼ ਹੈਗਾ ਆ, ਸੱਟਾ ਲਾਉਂਦਾ ਹੈ ਗੇਮ 'ਤੇ, ਕ੍ਰਿਕਟ 'ਤੇ, ਫੁੱਟਬਾਲ 'ਤੇ। ਲੇਕਿਨ ਜਿਹੜੀ ਉਹ ਕੁੜੀ ਹੈਗੀ ਹੈ ਉਹ ਵਿਚਾਰੀ ਬਾਹਰ ਕੰਮ ਕਰਦੀ ਹੈ, ਜਦੋਂ ਘਰ ਆਉਂਦੀ ਹੈ ਤਾਂ ਘਰ ਦੇਖਦੀ ਹੈ ਵੀ ਘਰੇ ਸਮਾਨ ਸਾਰਾ ਖਿਲਰਿਆ ਪਿਆ ਤੇ ਉਹ ਮੁੰਡੇ ਤੋਂ ਦੁਖੀ ਹੈ। ਬਸ ਉਹ ਇੱਦਾਂ ਦਾ ਸਾਰਾ ਕੁਛ ਹੈਗਾ ਉਹਦੇ ਵਿੱਚ। ਹਾਂਜੀ, ਸੈਡ।
ਸੋ ਇੱਕ ਇਹ ਅੱਜ ਕੱਲ੍ਹ ਬੜਾ ਟ੍ਰੈਂਡ ਚੱਲ ਰਿਹਾ ਪੰਜਾਬੀ ਗਾਇਕੀ ਵਿੱਚ ਕਿ ਜਿਹੜੀ ਕੁੜੀ ਦੀ ਗੱਲ ਹੈ ਹੁਣ ਉਹ ਰੱਖ ਰਹੇ ਨੇ ਪੰਜਾਬੀ ਗਾਇਕ। ਪਹਿਲਾਂ ਤਾਂ ਕੁੜੀਆਂ ਨੂੰ ਉਹ ਨੀਵਾਂ ਵਿਖਾਉਂਦੇ ਨੇ ਹਰ ਗਾਣੇ ਵਿੱਚ, ਉਹਨਾਂ ਨੂੰ ਉਹ ਕਰਦੇ ਸੀ, ਹੁਣ ਜਿਹੜੀ ਕੁੜੀ ਦੀ ਗੱਲ ਹੈ ਉਹ ਰੱਖੀ ਜਾ ਰਹੀ ਹੈ। ਇਸ ਦੀ ਕੀ ਵਜ੍ਹਾ ਹੈ? ਇਹ ਵਜ੍ਹਾ ਹੈ ਕਿ ਕੁੜੀਆਂ ਨੂੰ ਫੈਨ ਜ਼ਿਆਦਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਇੱਦਾਂ ਦੇ ਗਾਣੇ ਚੱਲ ਜ਼ਿਆਦਾ ਰਹੇ ਨੇ, ਜਾਂ ਤੁਹਾਨੂੰ ਪਰਸਨਲੀ ਪਸੰਦ ਨੇ?
ਮੈਨੂੰ ਲੱਗਦਾ ਕਿ ਜਿੱਦਾਂ ਮੇਰਾ ਸਭ ਤੋਂ ਪਹਿਲਾਂ ਗਾਣਾ ਆਇਆ ਸੀ ਜੱਟ ਮਹਿਕਮਾ, ਠੀਕ ਹੈ ਜੀ, ਉਸ ਤੋਂ ਬਾਅਦ ਫਿਰ ਮੁਲਾਜ਼ਦਾਰੀਆਂ ਆਇਆ ਸੀ, then ਫਿਰ ਉਸ ਤੋਂ ਬਾਅਦ ਮੰਗਣੀ ਆਇਆ ਸੀ, ਗੁਜ਼ਾਰਿਸ਼ਾਂ ਆਇਆ, ਮੰਗਣੀ 2 ਆਇਆ, ਹੈ ਨਾ। ਉਹਦੇ 'ਚ ਕੀ ਰਿਹਾ ਕਿ ਜਿਹੜਾ ਇੱਕ ਨਾ ਆਰਟਿਸਟ ਦਾ ਜਨਰ ਹੁੰਦਾ ਵੋਕਲ ਦਾ, ਹੈ ਨਾ, ਤੇ ਜਿਹੜਾ ਮੇਰਾ ਜਨਰ ਹੈਗਾ ਆ, ਜਿਵੇਂ ਮੇਰੇ ਸਾਨੂੰ ਲੱਗਦਾ ਆ, ਜਾਂ ਜਿਵੇਂ ਸਾਡੇ ਕੰਪਨੀ ਵਾਲੇ ਭਾਜੀ ਹੈਗੇ ਸੱਜਣ ਭਾਜੀ, ਉਹਨਾਂ ਨੂੰ ਲੱਗਦਾ ਕਿ ਯਾਰ ਸਾਡਾ ਜਿਹੜਾ ਵੋਕਲ ਹੈਗਾ ਆ ਉਹ ਫੀਮੇਲ ਦੇ ਲਈ ਜ਼ਿਆਦਾ ਅਸੀਂ ਸਾਡੇ ਗਾਣੇ ਜ਼ਿਆਦਾ ਹਿੱਟ ਹੋਏ ਨਾ, ਗੁਜ਼ਾਰਿਸ਼ਾਂ ਹਿੱਟ ਹੋਇਆ, ਮੰਗਣੀ ਹੋਇਆ, ਮੰਗਣੀ 2 ਹਿੱਟ ਹੋਇਆ ਨਾ। ਤੇ ਫਿਰ ਇਹ ਬੰਦੇ ਨੂੰ ਇਹ ਹੋ ਜਾਂਦਾ ਯਾਰ ਜਿਹੜੀ ਚੀਜ਼ ਜ਼ਿਆਦਾ ਹਿੱਟ ਹੋ ਰਹੀ, ਚਲੋ ਆਪਾਂ ਉਸ 'ਤੇ ਜ਼ਿਆਦਾ ਫੋਕਸ ਕਰ ਲਈਏ ਨਾ। ਇਸ ਕਰਕੇ ਇਹ ਗਾਣਾ ਤਾਂ ਅਸੀਂ ਵੀ ਕੁੜੀ ਵੱਲੋਂ ਹੈਗਾ ਆ। ਤੇ ਬਾਕੀ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਕਿ ਪਹਿਲਾਂ ਮਾੜਾ ਵਿਖਾਇਆ ਜਾਂਦਾ ਸੀ, ਹਾਂ ਕਈ ਹੈਗੇ ਸੀ ਗਾਣੇ ਇੱਦਾਂ ਦੇ ਆਏ ਕਿ ਉਹ 'ਚ ਜ਼ਿਆਦਾ ਮਤਲਬ ਕਿ ਕੁੜੀ ਦੀ ਬੇਇੱਜ਼ਤੀ ਵਗੈਰਾ ਕਾਫੀ ਹੈ ਨਾ ਕੀਤੀ ਹੈਗੀ ਹੈ, ਤੇ ਉਹ ਮਾੜੀ ਗੱਲ ਹੈ ਵੀ ਨਹੀਂ ਕਰਨੀ ਚਾਹੀਦੀ ਕਿ। ਲੇਕਿਨ ਸਾਡੇ ਗਾਣੇ ਦੇ ਵਿੱਚ ਇਹ ਹੈ ਕਿ ਇੱਕ ਉਹ ਕੁੜੀ ਦੀ ਆਪਣੀ ਕਹਾਣੀ ਹੈ, ਉਹ ਜੋ ਉਹਦੇ ਨਾਲ ਵਿਚਰਦਾ ਆ, ਜੋ ਫੀਲ ਕਰਦੀ ਹੈ, ਉਹ ਸਾਰਾ ਕੁਛ ਉਸ ਤਰੀਕੇ ਨਾਲ ਸਾਰਾ ਫਿਲਮਾਂਕਣ ਕੀਤਾ ਗਿਆ।
ਸੋ ਦੋ ਬੋਲ ਹੋ ਜਾਣ ਜੇ ਗਾਣੇ ਦੇ।
ਹਾਂਜੀ, ਡੈਫੀਨਿਟਲੀ। ਮੈਂ ਦੋ ਜਿਹੜੀ ਪੰਚ ਲਾਈਨ ਹੈ ਉਹ ਤਾਂ ਨਹੀਂ ਮੈਂ ਗਾਊਂਗਾ, ਉਸ ਤੋਂ ਪਹਿਲਾਂ ਜਿਹੜੇ ਦੋ ਬੋਲ ਹੈਗੇ ਮੈਂ। ਵੇ ਬਾਰ ਬਾਰ ਤੋੜਦਾ ਏ ਦਿਲ ਜ਼ਾਲਮਾ, ਸਹਿਣਾ ਕਿੰਨਾ ਹੁੰਦਾ ਮੁਸ਼ਕਿਲ ਜ਼ਾਲਮਾ, ਬਾਰ ਬਾਰ ਤੋੜਦਾ ਏ ਦਿਲ ਜ਼ਾਲਮਾ, ਵੇ ਸਹਿਣਾ ਕਿੰਨਾ ਹੁੰਦਾ ਮੁਸ਼ਕਿਲ ਜ਼ਾਲਮਾ, ਤੇਰੇ ਮੂੰਹੋਂ ਸਾਨੂੰ ਛੱਡ ਜਾਣ ਵਾਲੀ ਗੱਲ ਇੱਕ ਤਾਣ ਨਿਕਲੇ, ਦਾ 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 ਦਾ, ਇਦਾਂ ਦਾ ਗਾਣਾ ਜੀ। ਜੀ,
ਕੀ ਬਾਤ ਹੈ। ਤੁਹਾਨੂੰ ਪਰਸਨਲੀ ਕਿੱਦਾਂ ਦੇ ਗੀਤ ਪਸੰਦ ਨੇ ਤੇ ਤੁਸੀਂ ਹੋਰ ਕੀ ਐਕਸਪੈਰੀਮੈਂਟ ਕਰਨ ਵਾਲੇ ਹੋ ਆਉਣ ਵਾਲੇ ਸਮੇਂ ਵਿੱਚ?
ਇਹ ਗਾਣਾ ਆ ਰਿਹਾ ਜੀ ਸਾਡਾ ਹੁਣ ਜੂਨ ਦੇ ਵਿੱਚ ਗਾਣਾ ਰਿਲੀਜ਼ ਹੋ ਜਾਣਾ ਆ, ਲੇਕਿਨ ਉਸ ਤੋਂ ਬਾਅਦ ਸੀਜ਼ਨਲ ਤਿੰਨ ਕੁ ਗਾਣੇ ਰੈਡੀ ਪਏ ਆ ਜੀ, ਉਹ ਅਸੀਂ ਕਰਨੇ, ਉਹ ਬੀਟ ਟਰੈਕ ਹੈਗੇ ਆ, ਠੀਕ ਹੈ ਜੀ। ਕੁਝ ਮੁੰਡਿਆਂ ਵੱਲੋਂ ਗੱਲ ਹੈ, ਠੀਕ ਹੈ ਜੀ, ਕੋਈ ਯਾਰੀ ਟੁੱਟੀ ਦੀ ਗੱਲ ਹੈਗੀ ਹੈ ਤੇ ਇਦਾਂ ਦੇ ਗਾਣੇ ਹੈਗੇ ਆ। ਮੈਂ ਜਿਵੇਂ ਪਹਿਲਾਂ ਵੀ ਕਿਹਾ, ਜਿਵੇਂ ਜੱਟ ਮਹਿਕਮਾ ਗਾਣਾ ਕੀਤਾ ਨਾ, ਉਹਦਾ ਇੱਕ ਅਲੱਗ ਜਨਰ ਸੀ ਨਾ। ਫਿਰ ਉਸ ਤੋਂ ਬਾਅਦ ਸਾਡਾ ਗਾਣਾ ਸੀ ਇੱਕ ਫੋਕ ਗਾਣਾ ਸੀ ਡੋਗਰ, ਹੈ ਨਾ, ਡੋਗਰ ਰਹਿ ਜਿੰਨਾ ਜਿਉਂਦਾ ਯਾਰ ਮਾਰਕ, ਉਹ ਇੱਕ ਫੋਕ ਵਾਲੀ ਗੱਲ ਸੀ। ਫਿਰ ਮੰਗਣੀ ਆਇਆ, ਉਹ ਕੁੜੀਆਂ ਦੀ ਗੱਲ ਹੈ। ਮਤਲਬ ਕਿ ਮੈਂ ਚਾਹੁੰਦਾ ਕਿ ਆਪਾਂ ਹਰੇਕ ਜਨਰ ਦਾ ਗਾਣਾ ਗਾਈਏ ਤੇ ਮੇਰਾ ਇੱਕ ਇਹ ਵੀ ਹੈਗਾ ਕਿ ਮੈਂ ਇੱਕ ਅਸੀਂ ਡੁਇਟ ਗਾਣਾ ਵੀ ਕਰਨਾ ਹੈਗਾ ਅੱਗੇ ਤੇ ਉਹਦੇ ਨਾਲ ਨਾਲ ਇੱਕ ਪ੍ਰੋਪਰ ਵੈਸਟਰਨ ਗਾਣਾ ਕਰਨਾ ਹੈ ਇਸ ਤੋਂ ਬਾਅਦ।
ਅਰੇ ਕੀ ਬਾਤ ਹੈ। ਸੋ ਇੱਕ ਗਾਣਾ ਜਿਹੜਾ ਅੱਜ ਕੱਲ੍ਹ ਤੁਹਾਡੇ ਮੂੰਹ ਤੇ ਚੜਿਆ ਰਹਿੰਦਾ ਹੈ, ਉਹ ਕਿਹੜਾ ਗਾਣਾ ਹੈ?
ਮੈਂ ਆਪਣਾ ਕਹਾਂ ਕਿ ਕਿਸੇ ਹੋਰ?
ਜਿਹੜਾ ਵੀ ਤੁਹਾਡੇ ਤੁਸੀਂ ਗੁੰਗੁਣਾਉਂਦੇ ਰਹਿੰਦੇ ਹੋ ਅੱਜ ਕੱਲ੍ਹ, ਕਿਸੇ ਹੋਰ ਦਾ ਵੀ ਹੋ ਸਕਦਾ, ਤੁਹਾਡਾ ਵੀ ਹੋ ਸਕਦਾ।
ਹਾਂਜੀ, ਜਿਹੜੇ ਮੇਰੇ ਜ਼ਿਹਨ ਤੇ ਰਹਿੰਦਾ ਹੈ ਗਾਣਾ, ਉਹ ਐਕਚੁਅਲੀ ਗਾਣਾ ਉਹ ਬਹੁਤ ਪੁਰਾਣਾ ਆ, ਸ਼ਾਇਦ ਮੈਨੂੰ ਲੱਗਦਾ ਨਹੀਂ ਸ਼ਾਇਦ ਤੁਸੀਂ ਸੁਣਿਆ ਹੋ ਸਕਦਾ, ਤੁਸੀਂ ਸੁਣਿਆ ਹੋਵੇ। ਹਰਭਜਨ ਮਾਨ ਬਾਈ ਜੀ ਉਹਨਾਂ ਦਾ ਗਾਣਾ ਆ ਤੇ ਉਹਨਾਂ ਦੀ ਦੂਜੀ ਐਲਬਮ ਦਾ ਗਾਣਾ ਸੀ ਜੱਗ ਜਿਉਂਦਿਆਂ ਦੇ ਮੇਲੇ, ਤੇ ਉਹਦਾ ਗਾਣਾ ਸੀ ਚਿੱਠੀ ਤੇਰੀ ਆਈ। ਮੈਂ ਜ਼ਰੂਰ ਸੁਣਾਉਂਗਾ, ਮੇਰਾ ਦਿਲ ਕਰਦਾ ਹੈ। ਹੋ ਚਿੱਠੀ ਤੇਰੀ ਪੜ੍ਹ ਕੇ ਨੀ ਮਾਏ, ਨੀ ਮੈਂ ਬੁੱਕਾਂ ਦੇ ਬੁੱਕ ਰੋਇਆ, ਕੀ ਲਿਖਾਂ ਕਿਹਨੂੰ ਹਾਲ ਸੁਣਾਵਾਂ, ਤੇਰਾ ਪੁੱਤ ਮਾਂ ਬੇਵਸ ਹੋਇਆ। ਹਾਏ ਚਿੱਠੀ ਤੇਰੀ ਆਈ, ਹਾਏ ਚਿੱਠੀ ਤੇਰੀ ਆਈ, ਚਿੱਤ ਪੜ੍ਹ ਕੇ ਉਦਾਸ ਹੋਇਆ, ਲਿਖਿਆ ਤੂੰ ਲੱਗਦਾ ਨਹੀਂ ਜੀ ਮਾਂ, ਤੈਨੂੰ ਤਾਂ ਵਿਛੋੜਾ ਮੇਰੇ ਕੱਲੇ ਦਾ ਹੀ ਖਾਵੇ ਨੀ ਮਾਏ ਮੇਰੀਏ, ਤੈਨੂੰ ਤਾਂ ਵਿਛੋੜਾ ਮੇਰੇ ਕੱਲੇ ਦਾ ਹੀ ਖਾਵੇ, ਮੈਥੋਂ ਵਿਛੜਿਆ ਕੱਲਾ ਕੱਲਾ ਜੀ ਮਾਂ, ਹਾਏ ਚਿੱਠੀ ਤੇਰੀ ਆਈ।
ਕੀ ਬਾਤ ਹੈ, ਵੈਰੀ ਨਾਈਸ ਜੋਬਨ। ਐਂਡ ਉਮੀਦ ਕਰਦੇ ਹਾਂ ਕਿ ਜਿਹੜੇ ਤੁਹਾਡੇ ਪਸੰਦ ਦੇ ਗੀਤ ਨੇ ਐਂਡ ਜਿਹੜੇ ਲੋਕਾਂ ਨੂੰ ਪਸੰਦ ਨੇ, ਇੱਦਾਂ ਦੇ ਗੀਤ ਤੁਸੀਂ ਕੱਢਦੇ ਰਹੋਗੇ ਐਂਡ ਸਾਨੂੰ ਐਂਟਰਟੇਨ ਕਰਦੇ ਰਹੋਗੇ। Thank you so much.
Thank you ਜੀ, ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। Thank you so much, thank.